ਇੱਕ ਬਜ਼ੁਰਗ ਮਾਤਾ ਨਾ, ਜਦੋਂ ਉਹਨੂੰ ਪਤਾ ਲੱਗਾ ਭਈ ਮਹਾਰਾਜਾ ਰਣਜੀਤ ਸਿੰਘ ਗਲੀ ਦੇ ਵਿੱਚੋਂ ਦੀ ਲੰਘਣ ਡਿਆ, ਡੱਬੀ ਬਾਜ਼ਾਰ ਆ ਜੀ ਇੱਕ ਲਾਹੌਰ ਵਿੱਚ, ਅੱਜ ਵੀ ਮੌਜੂਦ ਹੈ, ਵਿੱਚੋਂ ਦੀ ਲੱਗਾ ਲੰਘਣ। ਇੱਕ ਬਜ਼ੁਰਗ ਮਾਤਾ ਰੋਟੀਆਂ ਲਾਹੁਣ ਡਈ ਤਵੇ ਤੇ। ਉਹਨੇ ਰੋਟੀ ਲਾਹ ਕੇ ਚੰਗੇਰ 'ਚ ਰੱਖੀ ਤੇ ਤਵਾ ਲੈ ਕੇ ਨਾ, ਚੁੱਲ੍ਹੇ ਤੋਂ ਲੈ ਕੇ ਤੇ ਤਵਾ ਲੈ ਕੇ ਬਾਜ਼ਾਰ ਵਿੱਚ ਦਵਾ ਦਵਾ। ਉਹ ਮਹਾਰਾਜਾ ਰਣਜੀਤ ਸਿੰਘ ਦੇ ਜਿਸਮ ਦੇ ਨਾਲ ਲੱਗੀ ਤਵਾ ਫੇਰਨ। ਇੱਕ ਸਿਪਾਹੀ ਨੇ ਭੱਜ ਕੇ ਮਾਤਾ ਨੂੰ ਫੜ ਲਿਆ। ਉਹਨੇ ਆਖਿਆ, "ਮਾਤਾ, ਇਹ ਕੀ ਕਰਦੀ ਏਂ?" ਬਜ਼ੁਰਗ ਮਾਤਾ ਨੇ ਆਖਿਆ, "ਵੇ ਪੁੱਤਰਾ, ਵੇ ਮੈਨੂੰ ਪਤਾ ਲੱਗਾ ਮਹਾਰਾਜਾ ਰਣਜੀਤ ਸਿੰਘ ਪਾਰਸ ਹੈ, ਤੇ ਜੇ ਪਾਰਸ ਦੇ ਨਾਲ ਲੋਹਾ ਛੂਹ ਜਾਵੇ, ਉਹ ਸੋਨਾ ਬਣ ਜਾਂਦਾ ਹੈ। ਮੈਂ ਤੇ ਆਪਣਾ ਤਵਾ ਸੋਨੇ ਦਾ ਬਣਾਉਣ ਵਾਸਤੇ ਆਈ ਹਾਂ।" ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਕਹਿਣ ਲੱਗਾ, "ਫਕੀਰਾ ਜੀਜੋ ਜਿੰਦੀ।" ਉਹਨੇ ਆਖਿਆ, "ਜੀ ਮਹਾਰਾਜਾ ਸਾਹਿਬ।" ਸ਼ੇਰੇ ਪੰਜਾਬ ਨੇ ਆਖਿਆ, "ਤੱਕੜੀ ਦੀ ਬੋਦੀ ਪਕੜੋ, ਇੱਕ ਛਾਬੇ 'ਚ ਰੱਖ ਲਓ ਇਹ ਬੀਬੀ ਦਾ ਤਵਾ, ਤੇ ਦੂਜੇ ਪਾਸੇ ਜਿੰਨਾ ਸੋਨਾ ਪੈ ਜਾਵੇ, ਇਸ ਤਵੇ ਦੇ ਬਰਾਬਰ ਸੋਨਾ ਤੋਲ ਕੇ ਤੇ ਮਾਈ ਦੀ ਝੋਲੀ ਵਿੱਚ ਪਾ ਦਿਓ।" ਉਹਨੂੰ ਕਹਿੰਦੇ ਪੰਜਾਬੀਆਂ ਦਾ ਬਾਦਸ਼ਾਹ।